Patiala ਦੇ ਪਿੰਡ ਕਸਬਾ ਘੱਗਾ ਵਿਖੇ ਬੀਤੀ ਰਾਤ ਨਕਾਬਪੋਸ਼ ਹਥਿਆਰਬੰਦ ਲੁਟੇਰਿਆਂ ਵੱਲੋਂ ਵਪਾਰੀ ਦੇ ਘਰ ਵੜ ਕੇ ਉਹਨਾਂ ਦੇ ਪਰਿਵਾਰ ਤੋਂ ਕੀਤੀ ਗਈ ਹਥਿਆਰ ਦੀ ਨੋਕ ਤੇ ਲੁੱਟ ਦੀ ਵਾਰਦਾਤ। 30 ਲੱਖ ਰੁਪਏ ਦੀ ਰਾਸ਼ੀ ਦੱਸੀ ਜਾ ਰਹੀ ਹੈ। ਮਿਲੀ ਜਾਣਕਾਰੀ ਅਨੁਸਾਰ ਕਰੀਬ ਰਾਤ ਨੂੰ ਕੋਈ ਬੰਦੇ ਵੱਲੋਂ ਬਾਰ ਖੜਕਾਏ ਜਾਣ ਤੇ ਉਸ ਵੱਲੋਂ ਬਾਰ ਖੋਲ੍ਹਿਆ ਗਿਆ ਤਾਂ ਬੰਦੇ ਧੱਕੇ ਨਾਲ ਘਰ ਦੇ ਵਿੱਚ ਕਮਰੇ ਵਿੱਚ ਜਾ ਵੜੇ, ਜਿੱਥੇ ਉਸ ਦੀ ਬੜੀ ਅਲਮਾਰੀ ਦੇ ਵਿੱਚੋਂ 30 ਲੱਖ ਰੁਪਏ ਦੀ ਤਕਰੀਬਨ 2 ਵਜੇ ਕਮਰਾ ਬੜੇ ਸੀ ਤੇ ਕੁਝ ਮਾਰਿਆ, ਜਿਸ ਨਾਲ ਕਿ ਉਹਨਾਂ ਵੱਲੋਂ ਦਰਵਾਜ਼ਾ ਖੋਲ੍ਹਿਆ ਗਿਆ, ਜਿਹਦੇ ਅੰਦਰ ਵੜ ਕੇ ਉਹਨਾਂ ਨੇ ਰੌਲਾ ਪਾਉਣਾ ਚਾਹਿਆ ਤਾਂ ਨਕਾਬਪੋਸ਼ ਵਿਅਕਤੀਆਂ ਨੇ ਉਹਨਾਂ ਨੂੰ ਪਰਿਵਾਰ ਨੂੰ ਹਥਿਆਰ ਨਾਲ ਡਰਾ ਕੇ ਚੁੱਪ ਕਰਵਾ ਦਿੱਤਾ। ਤੁਸੀਂ ਦੇਖ ਸਕਦੇ ਹੋ ਬਾਜ਼ਾਰ ਬੰਦ ਪਏ ਹਨ, ਕਿਉਂਕਿ ਲੋਕਾਂ ਵਿੱਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ, ਜਿੱਥੇ ਕਿ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਸੀ ਕਿ ਇਹ ਪੈਸੇ ਉਹਨਾਂ ਕਿਸੇ ਰਿਸ਼ਤੇਦਾਰ ਨੂੰ ਇਲਾਜ ਕਰਾਉਣ ਲਈ ਦਿੱਲੀ ਲੈ ਕੇ ਜਾਣਾ ਸੀ, ਉਹ ਇਕੱਠੇ ਕੀਤੇ ਗਏ ਸਨ ਅਤੇ ਇਸ ਮਾਹੌਲ ਨੂੰ ਦੇਖਦੇ ਹੋਏ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਲੋਕਾਂ ਦੇ ਵਿੱਚ ਬਹੁਤ ਵੱਡਾ ਡਰ ਦਾ ਮਾਹੌਲ ਪੈਦਾ ਹੋ ਚੁੱਕਿਆ ਹੈ। ਇਸ ਸੰਬੰਧੀ ਜਦੋਂ ਪੁਲਿਸ ਅਧਿਕਾਰੀ ਵੀ ਮੌਕੇ 'ਤੇ ਪਹੁੰਚ ਚੁੱਕੇ ਹਨ ਅਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਡੀਐਸਪੀ ਪਾਤੜਾਂ ਦਲਜੀਤ ਸਿੰਘ ਵਿਰਕ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਬਾਤ ਕਰਨ ਵਾਲਿਆਂ ਨੇ ਦੱਸਿਆ ਕਿ ਉਹਨਾਂ ਨੇ ਸੀਆਈਏ ਤੇ ਹੋਰ ਟੀਮਾਂ ਹੋਰ ਪੜਤਾਲ ਕਰ ਰਹੀਆਂ ਹਨ ਤੇ ਜਲਦੀ ਕਾਬੂ ਕਰਕੇ ਕਾਰਵਾਈ ਕੀਤੀ ਜਾਵੇਗੀ ਤੇ ਜਲਦੀ ਤਫਤੀਸ਼ ਦੇ ਵਿੱਚ ਜਾਣਕਾਰੀ ਦਿੱਤੀ ਜਾਵੇਗੀ।
ਪਹਿਲਾਂ ਘਟਨਾ ਜਿਹੜੀ ਵਾਪਰੀ ਹੈ, ਪਹਿਲਾਂ ਉਹਦੇ ਬਾਰੇ ਡਿਟੇਲ, ਪਹਿਲਾਂ ਗੱਲ ਬਣੀ ਜਰੀਏ ਸਾਰੀ ਉਹ।
ਜਿਹੜੀ ਇਹ ਘਟਨਾ ਵਾਪਰੀ ਹੈ, ਇਹ ਤਕਰੀਬਨ 30-32 ਲੱਖ ਦੀ ਡਕੈਤੀ ਹੋਈ ਹੈ। ਅੱਗੇ ਜੇ ਪਹਿਲਾ ਕੰਮ ਹੋਇਆ ਇਹ। ਇਹ ਡਕੈਤੀ ਦਾ ਮੁੱਖ ਕਾਰਨ ਇਹਨਾਂ ਦਾ ਬੇਟਾ ਸੀ ਬਿਮਾਰ, ਉਹਦੇ ਵਾਸਤੇ ਇਹਨਾਂ ਨੇ ਪੈਸੇ ਇਕੱਠੇ ਕਰੇ ਸੀ। ਕੈਮਰਿਆਂ 'ਚ ਵੀ ਬੰਦੇ ਆ ਕੇ ਇੱਥੋਂ ਦੇਖ ਕੇ ਆਏ ਆ, ਤਿੰਨ ਬੰਦੇ ਸੀ ਤੇ ਇੱਕ ਤੇ ਪਟਕਾ ਬੰਨ੍ਹਿਆ, ਦੋ ਸੀ। ਉਹ ਐਵੇਂ ਪਿੱਠੂ ਬੈਗ ਵਿੱਚ, ਜਿਹੜੇ ਬੈਗ 'ਚ ਪੈਸੇ, ਉਹ ਬੈਗ ਪੂਰਾ ਪਛਾਣ ਲਿਆ, ਬੈਗ ਵਿੱਚ ਉਹਨਾਂ ਨਾਲ ਟੰਗਿਆ ਗਲ 'ਚ ਉਹਨਾਂ ਨੇ। ਇਹਦਾ ਰੋਸ ਵੀ ਅੱਜ ਬਾਜ਼ਾਰ ਵੀ ਬੰਦ ਹੈ। ਹੁਣ ਪੁਲਿਸ ਸਹਿਯੋਗ ਦੇ ਰਹੀ ਹੈ ਪੂਰਾ, ਕਹਿੰਦੇ ਸ਼ਾਮ ਤੱਕ ਕੁਛ ਨਾ ਕੁਛ ਤੁਹਾਨੂੰ ਕਲੀਅਰ ਕਰ ਦਾਂਗੇ।
ਬਾਜ਼ਾਰ ਕਿਉਂ ਬੰਦ ਕੀਤਾ ਜੀ?
ਬਾਜ਼ਾਰ ਵਿੱਚੋਂ ਹੀ ਰੋਸ ਹੋ ਜੇ ਬੰਦ ਹੈ ਵੀ ਮੁੰਡੇ ਸੱਟ ਗਏ, ਵੈਸੇ ਹੋਰ ਤਾਂ ਗੱਲ ਨਹੀਂ ਕੋਈ। ਬਾਕੀ ਪ੍ਰਸ਼ਾਸਨ ਮਤ ਹੈ, ਪ੍ਰਸ਼ਾਸਨ ਕਹਿੰਦਾ ਤੁਹਾਨੂੰ ਸ਼ਾਮ ਤੱਕ ਕੁਛ ਨਾ ਕੁਛ ਹੱਲ ਹੋ ਸਕਦਾ ਹੈ।
ਲੱਗਦਾ ਉਮੀਦ ਹੈ ਕਿ ਪ੍ਰਸ਼ਾਸਨ ਦਾ ਵੀ ਬੰਦੇ ਦਾਖਲ ਦੂਖਲ ਕਿੱਥੇ ਜੀ ਬੜੇ ਜਿਹੜੇ ਹੋਏ ਸਾਰੇ?
ਉਹ ਇੱਥੇ ਉੱਪਰ ਦੀ ਦੁਕਾਨਾਂ ਉੱਪਰ ਦੀ ਛਾਲਾਂ ਮਾਰ ਕੇ ਗਏ ਨੇ। ਤਿੰਨ ਬੰਦੇ, ਦੋ ਕੋਲ ਪਿਸਟਲ ਸੀ, ਇੱਕ ਬਿਨਾਂ ਪਿਸਟਲ ਦੇ।
ਉਹ ਵੀਡੀਓ ਪਾਈ ਕੈਮਰੇ ਵਾਲੀ।
ਮੇਰਾ ਨਾਮ ਸੰਜੀਵ ਕੁਮਾਰ ਹੈ ਜੀ। ਮੈਂ ਇੱਥੇ ਹੀ ਘੱਗੇ ਦਾ ਵਾਸੀ ਹਾਂ।
ਕੀ ਘਟਨਾ ਜਿਹੜੀ ਹੋਈ ਹੈ, ਕਿਵੇਂ ਹੋਈ, ਰਾਤ ਕਿੰਨੇ ਵਜੇ ਦੀ ਘਟਨਾ?
ਰਾਤ 2:15 ਵਜੇ ਉਹ ਤਿੰਨ ਬੰਦੇ ਆਏ ਨੇ ਜੀ।
ਜੀ, ਕਿੰਨੇ ਬੰਦੇ ਸੀ?
ਤਿੰਨ ਬੰਦੇ ਸੀਗੇ ਜੀ।
ਕੀ ਹਥਿਆਰ ਸੀ ਉਹਨਾਂ ਕੋਲੇ ਕੋਈ ਇਸ ਤਰ੍ਹਾਂ ਦੇ?
ਹੈਗੇ ਸੀਗੇ ਜੀ ਹਥਿਆਰ।
ਕਿਵੇਂ ਮੂੰਹ ਢਕੇ ਹੋਏ ਸੀ ਜੀ ਉਹਨਾਂ ਨੇ?
ਮੂੰਹ ਢਕੇ ਹੋਏ ਸੀਗੇ।
ਕੀ ਕੀਤਾ ਉਹਨਾਂ ਨੇ, ਸਾਰੀ ਡਿਟੇਲ ਦੱਸ ਦਿਓ ਬਸ।
ਸਾਰੇ ਆਉਣ ਸਾਰ ਉਹਨਾਂ ਨੇ ਮੇਰਾ ਮੂੰਹ ਘੁੱਟਿਆ, ਦੱਬਿਆ ਵੀ ਉਹ ਸ਼ੋਰ ਨਾ ਪਾਵੇ, ਤੇ ਉਸ ਤੋਂ ਬਾਅਦ ਮੇਰੇ ਤੋਂ ਪੈਸੇ ਡਿਮਾਂਡ ਕੀਤੀ।
ਕਿੰਨੇ ਪੈਸਿਆਂ ਦੀ ਮੰਗ ਕੀਤੀ ਸਰ ਉਹਨਾਂ ਨੇ?
50 ਲੱਖ ਰੁਪਏ ਡਿਮਾਂਡ ਕੀਤੀ ਜੀ।
ਕਿਵੇਂ ਪੈਸਾ ਤੁਹਾਡੇ ਕੋਲ ਘਰ 'ਚ ਹੀ ਪਿਆ ਸੀਗਾ?
ਮੇਰੇ ਲਈ ਤਾਂ ਜੀ 30 ਲੱਖ ਰੁਪਇਆ ਪਿਆ ਸੀ ਮੇਰਾ, 30 ਲੱਖ ਲੈ ਗਏ।
ਠੀਕ ਹੈ ਜੀ, ਕਿਵੇਂ ਉਹ ਪੈਸਾ ਵੀ ਤੁਸੀਂ ਇਕੱਠਾ ਕਰਕੇ ਰੱਖਿਆ ਹੋਇਆ ਸੀ ਜਾਂ
ਇਕੱਠਾ ਸੇਵਿੰਗ ਕਰਦਾ ਜੀ, ਜਿਵੇਂ ਹੁਣ ਬੱਚੇ ਕਰਕੇ ਕੁਛ ਵਿਆਜ ਤੇ ਲਿੱਤੇ ਹੋਏ ਸੀਗੇ ਲੋਕਾਂ ਤੋਂ।
ਕੀ ਦਿੱਕਤ ਸੀ ਜੀ ਬੱਚੇ ਨੂੰ?
ਉਹਦਾ ਐਕਸੀਡੈਂਟ ਹੋ ਗਿਆ ਸੀਗਾ ਜੀ, 1 ਸਾਲ 2 ਮਹੀਨੇ ਹੋ ਗਏ, 1 ਸਾਲ 2 ਦਿਨ।
ਕਿੱਥੇ ਦਾਖਲ ਸੀ ਉਹ?
ਪਹਿਲਾਂ ਹੁਣ ਤਾਂ ਜੀ ਚੰਡੀਗੜ੍ਹ ਦਾਖਲ ਸੀਗਾ।
ਕਿਤੇ ਤੁਹਾਡੀ ਯੋਜਨਾ ਸੀ ਵੀ ਉੱਥੇ ਕੋਈ ਬੱਚੇ ਨੂੰ ਹੋਰ ਕਿਤੇ ਲੈ
ਵੀ ਉੱਥੇ ਸਾਨੂੰ ਐਂ ਲੱਗਦਾ ਸੀ ਵੀ ਚੰਡੀਗੜ੍ਹ ਵੀ ਸ਼ਾਇਦ ਜਵਾਬ ਦੇਣਗੇ ਤਾਂ ਅਸੀਂ ਦਿੱਲੀ ਲੈ ਕੇ ਜਾਵਾਂਗੇ।
ਉਹਦੇ ਕਰਕੇ ਪੈਸੇ ਰੱਖੇ ਸੀ?
ਉਹਦੇ ਕਰਕੇ ਰੱਖੇ।
ਇਕੱਠੇ ਕਰੇ ਤੁਸੀਂ?
ਹਾਂ, ਸੇਵਿੰਗ ਕੀਤੇ ਹੋਏ ਸੀਗੇ।
ਤੇ ਜਾਂਦੇ ਕੁਛ ਗੱਲਬਾਤ ਹੋਈ ਤੁਹਾਡੀ ਉਹਨਾਂ ਨਾਲ?
ਐਂਟਰ ਕਿਵੇਂ ਹੋਏ ਤੁਹਾਡੇ?
ਐਂਟਰ ਮੇਰੇ ਇੱਧਰ ਬਾਥਰੂਮ ਵਿੱਚ ਦੀ ਹੋਏ ਨੇ ਜੀ, ਤੇ ਖੜਕਾ ਹੋਇਆ ਤਾਂ ਮੈਂ ਬਾਥਰੂਮ ਦੀ ਵਿੰਡੋ ਖੋਲ੍ਹੀ ਤੇ ਉਹਦੇ ਵਿੱਚੋਂ ਤਿੰਨ ਬੰਦੇ ਸੀ, ਤਿੰਨਾਂ ਨੇ ਮੈਨੂੰ ਦੱਬ ਲਿਆ।
ਹੱਥੋਂ ਪਾਈ ਵੀ ਕੀਤੀ ਤੁਹਾਡੇ ਨਾਲ ਜੀ ਉਹਨਾਂ ਨੇ?
ਨਹੀਂ, ਦੋ ਤਿੰਨ ਮਾਰੇ ਨੇ ਢੂਹੀ 'ਚ ਥੱਪੜ।
ਅੱਛਾ।
ਹੱਥੋਂ ਪਾਈ ਜ਼ਿਆਦਾ ਨਹੀਂ ਕੀਤੀ, ਪਰ ਮੇਰਾ ਮੂੰਹ ਸਿਰ ਬਹੁਤ ਕੁੱਟਿਆ ਉਹਨਾਂ ਨੇ।
ਹਥਿਆਰ ਕੀ ਸੀ ਉਹਨਾਂ ਕੋਲ?
ਹਥਿਆਰ ਪਤਾ ਨਹੀਂ ਕੀ ਸੀ ਜੀ।
ਅੱਛਾ।
ਹੈਗੇ ਸੀ ਹਥਿਆਰ ਪਰ ਉਹਨਾਂ ਲਵੇ।
ਠੀਕ ਹੈ, ਠੀਕ।
ਫਿਰ ਉਸ ਤੋਂ ਬਾਅਦ ਤੁਸੀਂ ਕੋਈ ਰੌਲਾ ਵਗੈਰਾ ਕੀ ਪਾਇਆ ਜਾਂ ਕੀ ਹੋਇਆ?
ਰੌਲਾ ਮੈਨੂੰ ਪਾਣ ਹੀ ਨਹੀਂ ਦਿੱਤਾ ਜੀ।
ਅੱਛਾ।
ਤਿੰਨ ਜਣੇ ਸੀ, ਉਹਨਾਂ ਨੇ ਦੱਬ ਲਿਆ ਜੋ ਕੁਛ ਹੈਗਾ। ਕਹਿੰਦੇ ਆਹ 50 ਲੱਖ ਰੁਪਇਆ ਸਾਨੂੰ ਗੁਨਾਹ, ਕਹਿੰਦੇ 50 ਲੱਖ ਗੁਨਾਹ ਕਹਿੰਦੇ। ਜਦੋਂ ਮੇਰੀ ਕੋਈ ਬਾਂਹ ਨਹੀਂ ਚੱਲੀ ਤਾਂ ਉਹਨਾਂ ਮੇਰੀ ਗੋਦਰੇਜ ਦੀ ਅਲਮਾਰੀ ਵਿੱਚੋਂ ਬੈਗ 30 ਲੱਖ ਰੁਪਇਆ ਪਿਆ ਸੀ।
ਮੰਗ ਕੀ ਹੈਗੀ ਹੈ?
ਮੰਗ ਤਾਂ ਜੀ ਮੈਨੂੰ ਮੇਰੇ ਪੈਸੇ ਵਾਪਸ ਮਿਲਣੇ ਚਾਹੀਦੇ ਨੇ।
ਕਾਰਵਾਈ ਹੋਣੀ ਚਾਹੀਦੀ ਹੈ।
ਕਾਰਵਾਈ ਹੋਣੀ ਚਾਹੀਦੀ ਹੈ।
ਮੋਬਾਈਲ ਵੀ ਲੈ ਗਏ ਤੁਹਾਡੇ ਮੋਬਾਈਲ ਵਗੈਰਾ?
ਮੇਰੀ ਵਾਈਫ ਦਾ ਮੋਬਾਈਲ ਲੈ ਗਏ ਨੇ ਜੀ।
ਬਿਮਾਰ ਕੌਣ ਸੀ ਆਪਣੇ ਜਿਹੜਾ ਜਿਹਦਾ ਕੀ ਲਾਇਆ ਉਹਦਾ?
ਮੇਰਾ ਭਤੀਜਾ ਸੀ ਜੀ। ਹੈ ਜੀ?
ਨਾਂ ਕੀ ਉਹਦਾ?
ਨਾਮ ਰਵੀ ਕੁਮਾਰ ਹੈ ਜੀ ਉਹ।
ਅੱਛਾ, ਕਾਫੀ ਟਾਈਮ ਤੋਂ ਬਿਮਾਰ ਨੇ?
1 ਸਾਲ ਤੋਂ।
ਠੀਕ ਹੈ ਜੀ।
ਬਹੁਤ ਇੱਕ ਮਿੰਟ ਜੀ, ਇੱਕ ਮਿੰਟ। ਸਰ, ਜਿਹੜੀ ਰਾਤ ਦੀ ਘਟਨਾ ਵਾਪਰੀ ਹੈ ਤੇ ਕੀ ਕਾਰਵਾਈ ਤੁਹਾਡੇ ਵੱਲੋਂ ਜੀ?
ਸੰਜੀਵ ਕੁਮਾਰ ਦੇ ਘਰ ਰਾਤੀ ਅਣਨਾਮਲੂਮ ਬੰਦਿਆਂ ਨੇ ਅੰਦਰ ਵੜ ਕੇ ਚੋਰੀ ਕੀਤੀ ਹੈ ਤੇ ਮੁਕੱਦਮਾ ਦਰਜ ਕਰ ਲਿਆ, ਇਨਵੈਸਟੀਗੇਸ਼ਨ ਜਾਰੀ ਹੈ। ਸਾਰੇ ਅਸੀਂ ਹਰ ਪੱਖ ਤੋਂ ਇਹਦੀ ਤਫਤੀਸ਼ ਕਰ ਰਹੇ ਹਾਂ ਤੇ ਜਲਦੀ ਹੀ ਅਸੀਂ ਮੁਲਜ਼ਮ ਜਿਹੜੇ ਗ੍ਰਿਫਤਾਰ ਕਰ ਲਵਾਂਗੇ।
ਕੀ ਹੋਊਗਾ ਘਟਨਾ ਜਿਹੜੀ ਬਿਆਨ ਦਰਜ ਕਿਨੇ ਕੀ ਦਰਜ ਕਰਾਏ ਇਹਨਾਂ ਨੇ ਜੀ?
ਬਸ ਵੀ ਜੋ ਸਾਡੇ ਘਰ ਬੰਦੇ ਆਏ, ਜਿਹੜਾ ਕੁਛ ਰਕਮ ਜੀ ਬਲਵਿੰਦਰ ਸਿੰਘ ਕੋਲੇ ਬਿਆਨ ਹੈ, ਮੈਂ ਬਿਆਨ ਤੁਹਾਨੂੰ ਪੜ੍ਹ ਕੇ ਤੁਹਾਨੂੰ ਡਿਟੇਲ ਚ ਦੇ ਦਾਂਗਾ। ਬਲਵਿੰਦਰ ਸਿੰਘ ਗਏ ਹੋਏ ਨੇ ਸਾਈਡ ਤੇ ਲੱਭਣ ਵਾਸਤੇ ਦੋਸ਼ੀ।
ਕੁਛ ਮਿਲਿਆ ਹੁਣ ਤੱਕ ਜਿਹੜੀ ਤਫਤੀਸ਼ ਦੇ ਵਿੱਚ?
ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਤੁਹਾਨੂੰ ਓਪਨਲੀ ਨਹੀਂ ਕਰ ਸਕਦੇ ਹੈਗੇ ਵੀ ਕੀ ਮਿਲਿਆ ਕੀ ਨਾ ਮਿਲਿਆ, ਤਾਂ ਜੋ ਦੋਸ਼ੀਆਂ ਨੂੰ ਅਸੀਂ ਤੁਹਾਨੂੰ ਓਪਨਲੀ ਦੱਸਦਾ ਤਾਂ ਦੋਸ਼ੀਆਂ ਨੂੰ ਇਸ ਦੀ ਮਦਦ ਮਿਲ ਜੂਗੀ ਸਭ ਲਈ।
ਹਥਿਆਰ ਵਗੈਰਾ ਵੀ ਦੱਸੇ ਜਾਂਦੇ ਆ?
ਚੋਰੀ ਹੈ ਜਾਂ ਇਹ ਉਹ ਡਾਕਾ ਹੈ? ਪਤਾ ਕੀ ਹੈ?
ਬਿਆਨ 'ਚ ਚੋਰੀ ਬਾਰੇ।
ਹਾਂ, ਚੋਰੀ ਬਾਰੇ ਜੀ।
ਹੈ ਜੀ, ਇਹ ਚੋਰੀ ਹੈ ਜਾਂ ਡਾਕਾ ਹੈ ਜੀ?
ਚੋਰੀ ਹੋਈ ਹੈ ਜੀ, ਚੋਰੀ ਕਰਕੇ ਲੈ ਕੇ ਗਏ ਨੇ ਉਹਨਾਂ ਤੋਂ, ਉਹਨਾਂ ਦੇ ਘਰ ਅਲਮਾਰੀ ਵਿੱਚੋਂ ਪੈਸੇ ਕੱਢ ਕੇ ਲੈ ਕੇ ਗਏ ਨੇ, ਆਪ ਖੁਦ ਕੱਢ ਕੇ ਲੈ ਕੇ ਗਏ ਨੇ।
Okay, thank you ਜੀ।